ਹਾਂ ਜੀ ਹਾਂ ਜੀ ਕੋਈ ਨਹੀਂ ਕੋਈ ਆਜਾ ਜੀ ਅੱਜ ਆਜਾ ਹਾਂ ਜੀ ਸ਼ਕਾ ਹਾਂ ਜੀ ਧੰਨਵਾਦ ਹਾਂ ਜੀ ਕੋਈ ਨਹੀਂ

ल हराम न चलो ओके हेते छ सेंटर दोस एक पोजीसन त गोबना आज त फुलाउ सबै सब साइड त हो आ जान संगतानो कुरावन आउ थोडा देखके न सर दे नाल हे के सारे संगतता त रखे जिक हेत करा हराम बस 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 पसे रतेर दिप ਕੀ ਸੋਹਣੇ ਆਜਾ ਚੱਲ ਕੋੜਾ ਜਿਹਾ ਸਪੇਸ ਕਰ ਵਾਹ ਵਾਹ ਬੱਤ ਹਾਂ ਨਿਕਲ ਰਿਹਾ ਨਾ ਬੇਟਾ ਉਹ ਵਾਹ ਬਈ ਵਾਜੋ ਆ ਨੀ ਮਾਨ ਨੇ ਬੱਚੇ ਸ਼ਾਬਾਸ਼ ਧੰਨਵਾਦ ਇਹ ਮਿਲਣਾ ਹਮ ਕਿੱਥੇ ਮਿਲੀਏ ਜਦੋਂ ਮਰਜ਼ੀ ਮਿਲ ਲੋ ਮੈਂ ਕਹਿੰਦਾ ਮਿਲਦੀ ਆ ਮਾਂ ਆਪਣੇ ਐਮਐਲਏ ਹੈਗੇ ਲੋਕਲ ਇਹਨਾਂ ਨੂੰ ਨੰਬਰ ਦੇ ਦਿਓ ਨੰਬਰ ਲੈ ਲੈ ਮਤਲਬ ਠੀਕ ਹੈ ਜੀ ਨੰਬਰ ਨੰਬਰ ਦੋ ਮਰਜ਼ੀ ਹੋਵੇ ਨੰਬਰ ਦੇ ਦਿਓ ਆਪਣਾ ਤੁਸੀਂ ਹਾਂ ਠੀਕ ਹੈ 27 99 27 99 27 45 ਅੱਛਾ ਜੀ ਦੱਸ ਕਿੱਤੋਂ ਆ ਬੀਤੀ 10 4 88 88 10 10 ਥਰ ਬੁਲਾਉਂਦੇ ਫੋਨ ਕਰਕੇ ਮੈਂ ਮੈਂ ਜਦੋਂ ਲੇਰ ਬਣੇ ਲੋ ਸਰ ਲੇਰ ਬਣੇ ਬੋਟਲ ਤੋਂ ਕੋਈ ਨਹੀਂ ਕੋਡਾ ਸੀ ਫੋਨ ਕਰਕੇ ਬੁਲਾ ਦੇ ਲੈ ਆ ਆਹ ਆ ਰਾਜਾ ਕਿਹੜੇ ਕਿੱਥੋਂ ਆਂ ਕੋਠਾ ਕੋਠਾ ਚੰਗਾ ਬੋਟਲ ਦੇਖੇ ਸਾਹਮਣੇ ਲੱਗਾ ਦੋਆ ਪਾਣੀ ਆਇਆ ਤਾਂ

ram, upar jalan, upar Thank you. ਦੱਕਰਨ ਲਈ ਗੁਰੂ ਕਰਦੇ ਨੇ ਕੁਝ ਵਿਰਾਮ ਪਰਨਾਇ ਕੋਰਨਾਇ ਇਹ ਜਿਹੜੇ ਨਿਸ਼ਾਨ ਹਾਂਜੀ ਇਹ ਨਿਸ਼ਾਨ ਸਮਝ ਬੋਲ ਸੋਨਿਆ ਪਟਾਚਰੋ ਕਰਨ ਦੇ ਨਾਲ ਸਭ ਤੋਂ ਜ਼ਰਾ ਇਹਦੇ ਘੂੜੇ ਦੇ ਬੋਲ ਬਹੁਤ ਠੰਡਾ ਹੋ ਗਿਆ ਬੜੀ ਤੇਹਰਦੀ ਮਰੀਤਮੰਨਾ ਸੀ ਅੱਜ ਅੱਜ ਮੈਂ ਅੱਜ ਮੈਂ ਅੱਜ ਮੈਂ ਜਾ ਕੇ ਇਹ ਕੋਟਰਾ ਨਹੀਂ ਅੰਖੰਦ ਫਟਕਾ ਕੀਤਾ ਜੀ ਤੇ ਜਦੋਂ ਗੁਰੂ ਗੋਬਿੰਦ ਸਿੰਘ ਮਾਰਾ ਫੰਗਾਣੀ ਦਾ ਜੰਗ ਜਿੱਤ ਕੇ ਆਏ ਸੀ ਉਸ ਵੇਲੇ ਮਹਾਰਾਜ ਨੇ ਇੱਥੇ ਰੁਕਣ ਵਾਸਤੇ ਜਗਾ ਪੁੱਛੀ ਸਭ ਮਜ਼ਦੂਰਾਂ ਨੇ ਮਜ਼ਾਕ ਦੇ ਲੈ ਜੀ ਵਿੱਚ ਕਿਹਾ ਵੀ ਸਾਹਮਣੇ ਤੁਸੀਂ ਇਕੱਠੇ ਦੇ ਰਾਮ ਕਰਨ ਤੇ ਗੁਰੂ ਸਾਹਿਬ ਜਿਵੇਂ ਆਪਣੇ ਘੋੜੇ ਤੇ ਸਵਾਰ ਹੋ ਕੇ ਆਏ ਤਾਂ ਉਹਨਾਂ ਨੇ ਜਿਵੇਂ ਪਹਿਲੀ ਪਰਦੇ ਸਾਹਮਣੇ ਪਈ ਉਹ ਤੇ ਜਿਵੇਂ ਲੱਗੇ ਪੱਠਾ ਠੰਡਾ ਹੋ ਗਿਆ ਸੀ ਹੂੰ ਤੇ ਸਾਰਾ ਦੇਖ ਕੇ ਕੌਤਕ ਤੇ ਜਿਹੜੇ ਇੱਥੋਂ ਦੇ ਮਜ਼ਦੂਰਾਂ ਦੇ ਵਿੱਚੋਂ ਇਕੱਲੇ ਵਿੱਚ ਦੌੜ ਕੇ ਗਿਆ ਉਹਨਾਂ ਨੇ ਪਰਿਵਾਰ ਨੂੰ ਲਿਆਂਦਾ ਪਰਿਵਾਰ ਫਿਰ ਕੁਝ ਭੇਟਾਂ ਵਾਂਗ ਉਹਨਾਂ ਨੂੰ ਪਤਾ ਲੱਗ ਗਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਿਰ ਉਹ ਇਦਾਂ ਇੱਥੇ ਪਰਿਵਾਰ ਪਹੁੰਚ ਕੇ ਉਹਨਾਂ ਨੇ ਮਹਾਰਾਜ ਤੋਂ ਨਹੀਂ ਤਾਂ ਮੈਂ ਸਾਰਾ ਪੜਿਆ ਵੀ ਹੋਇਆ ਇਸ ਲਈ ਖੇਮਾ ਦੀ ਜਾਂਚ ਨਾ ਪਰ ਮੇਰਾ ਆਉਣ ਦਾ ਪਹਿਲੀ ਵਾਰ ਮੇਰਾ ਸਵਾਲ ਹਾਂ ਕਿ ਮੈਂ ਜਾ ਕੇ ਅੱਜ ਗੁਰੂ ਸਾਹਿਬ ਦਾ ਦਿਨ ਹੈ ਮੈਂ ਕਿਉਂਕਿ ਸਾਡਾ ਇਤਿਹਾਸ ਜੀ ਬਹੁਤ ਇਸ ਤਰ੍ਹਾਂ ਦਾ ਜਿਹੜਾ ਪੁਰਾਣਾ ਇਤਿਹਾਸ ਬਹੁਤ ਜ਼ਿਆਦਾ ਹੈ ਗੁਰੂ ਸਾਹਿਬ ਦਾ ਇਲਾਕਾ ਖਾਸ ਤੌਰ ਤੇ ਗੁਰੂ ਸਾਹਿਬ ਤੋਂ ਕੋਈ ਪਿੰਡੀ ਨਹੀਂ ਹੋਣਾ ਜਿੱਥੇ ਚਾਨਚੋ ਪ੍ਰਾਪਤ ਨਾ ਹੋਵੇ ਉਹ ਵੀ ਭਾਗਾਂ ਵਾਲੀਆਂ ਜੀ ਹਮਜ਼ਾ ਜਿਨ੍ਹਾਂ ਨੂੰ ਗੁਰੂਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ ਔਰ ਗੁਰੂਆਂ ਪ੍ਰਤੀ ਸਮਰਪਿਤ ਭਾਵਨਾ ਰੱਖੀ ਹੋਈ ਹੈ ਉਹਨਾਂ ਕਰਕੇ ਹੀ ਆ ਜਿੱਥੇ ਉਹਨਾਂ ਦੀਆਂ ਲੜਾਈਆਂ ਕਰਕੇ ਆਹੀ ਸੇਮ ਸਾਰਾ ਸੇਮ ਹੈ ਅੱਛਾ ਜੀ ਪੰਗਾ ਨਹੀਂ ਦਾ ਜਿਹੜਾ ਯੁੱਧ ਜਿੱਤਿਆ ਉਸ ਤੋਂ ਬਾਅਦ ਆਇਆ ਸੀ ਤ ਬਹੁਤ ਅਸ਼ੀਰਵਾਦ ਕਰਨਾ ਬਹੁਤ ਅੰਦਰਾ ਰਾਮਨਾਥ ਵਿਖੇ ਡਿੱਗਣਾ ਜਾਏ ਪਟਨਾ ਤੋਂ 50 20 ਦੋ ਲੋਕਾਂ ਦੀ ਗੱਲ ਕਰ ਚ ਬੀਨੀਆਂ ਦਿੱਲੀ ਇੱਕ ਟਿਬੈਟ ਗਰੁੱਪ ਕਾਟ ਪੜਦੇ ਬਖਤੂ ਬਾਈ ਖਾਲਸਾ नेक बड़ी होती है तो कहते भी तुझे इतने कोई इटर उटर लाये होंगे अच्छा नहीं होता गुरु साल दा साल तो चला दे निकल शासिका अच्छा आज मैं मिले ਸਾਰਾ ਫਿਰ ਕੰਪਲੈਕਸ ਜਿਹੜਾ ਹੈ ਸਾਰਾ ਵਗੈਰਾ ਤੇ ਅੱਜ ਸਾਰਾ ਲੋਕ ਜਿਹੜੇ ਟੈਕਸੀ ਕੇਸਕਰ ਸਾਹਿਬ ਜਾਂਦੇ ਹੋਣੇ ਜਾਂ ਹੋਲੇ ਮੱਲੇ ਵੇਲੇ ਉਹ ਜਿਹੜਾ ਸਾਰਾ ਟੈਕਸੀ ਵਾਲੇ ਜਿਹੜੇ ਸਾਰੇ ਯਾਤਰਾ ਸਭ ਹੂੰ

ਨਾ ਪੁੱਛਦਾ ਸਾਰੇ ਕੈਮਰੇ ਵੱਲ ਕਰ ਦੋ ਕੈਮਰੇ ਸਾਰੇ ਬਾਹਰ ਕੈਮਰੇ ਨਾਲ ਅੰਦਰ ਜੀ ਕੀਰਤਨ ਚੱਲ ਰਿਹਾ ਹੈ ਕੀਰਤਨ ਚੱਲ ਰਿਹਾ ਸਰਦੇ ਜੀ ਇਧਰ ਪੁੱਛ ਕਲਾ ਸੇਵਾ ਭਾਗੀ ਸਰਵੱਤ ਦਾ ਭਲ we

ਕਿ ਬਦਦਾਂ ਹਲਕੀ ਚੋਗੇ ਬੜੇ ਖਰਚ ਜਦ ਹਮ ਤਹ ਪੱਗ ਬੰਨੀ ਇਹ ਕਿਹਨੇ ਬੰਨੀ ਆ ਪੱਗ ਪਪਾ ਨੇ ਬੰਨੀ ਆ ਪਪਾ ਨੇ ਪੱਗ ਬੰਨੀ ਤਨ ਤਨ ਸਿਖਾ ਹਾਰੇ ਤਹੀ ਪ੍ਰਕਾਸ਼ ਮੈਂ ਤੁਹਾਨੂੰ ਮਿਝਾ ਲੇ ਸਭ ਕਹਿੰਦੇ ਪਛਾਣ ਲੈ ਮਮੀ ਕੀ ਵੀ ਚ ਦੇ ਦੇ ਜੀਵਿਤ ਨੇ

सवाइ ਨਾ ਸਤੂ ਵੀ ਬੁਲਾਇਆ ਸੀ ਭਾਈ ਸਾਹਿਬ ਨੇ ਅੱਛਾ ਜੀ ਤੁਸੀਂ ਇੱਥੇ ਆ ਕੇ ਅਸੀਂ ਪੱਠਾ ਸਾਹਿਬ ਜਾ ਰਹੇ ਹਾਂ ਠੀਕ ਹੈ ਅਸੀਂ ਪਹਿਲੇ ਫੈਸਲਾ ਕਰ ਲਿਆ ਉਹ ਗੱਲ ਹੈ ਹਾਂ ਜੀ ਕੋਈ ਗੁਰਦੁਆਰਾ ਸਾਹਿਬ ਨਾਲ ਚਾਰ ਵਾਲੇ ਸੜਕਾ ਸੁੱਕਾ ਨਾਲ ਸੰਬੰਧ ਕੋਈ ਥੀ ਹੈ ਕਿ ਆਪਾਂ ਦੱਸ ਦਿਓ ਹਾਂ ਜੀ ਨਾਲ ਇੱਥੇ ਕਿਲਾ ਜੀ ਨਹੀਂ ਅੰਕਾਂਦ ਹਾਂ ਜੀ ਨਹੀਂ ਜੇ ਕੁਝ ਸਰਕਾਰ ਤੋਂ ਕੋਈ ਇਸੀ ਕਿਸਮ ਦੀ ਸੇਵਾ ਚਾਹੀਦੀ ਹੈ ਹਾਂਜੀ ਕੋਈ ਸੜਕਾਂ ਨਾਲ ਸੰਬੰਧਤ ਜਗਰਤਵਾਰ ਸਾਹਿਬ ਦੇ ਵਿੱਚ ਕੋਈ ਨਹੀਂ ਬੜਾ ਵਧੀਆ ਜੀ ਮੈਕਮੇ ਦਾ ਜੀ ਮੈਕਮੇ ਵੱਲੋਂ ਸਾਡਾ ਬੀਸੀ ਸਾਹਿਬ ਨਾਲ ਹੀ ਹੈ ਹਾਂਜੀ ਹਾਂਜੀ ਹਮੈਸ਼ੂ ਜੈਨ ਹਾਂਜੀ ਇਹਨਾਂ ਦੇ ਆਪਣੇ ਐਸਐਸਬੀ ਸਾਹਿਬ ਨਾਲ ਕੋਈ ਕਰਾਨਾ ਸਾਹਿਬ ਪਰਿਵਾਰ ਸਮੇਤ ਦਰਸ਼ਨ ਦੇਣ ਆਉਂਦੇ ਆ ਜੀ ਜੀ ਤਰਤੀਨ ਵਿੱਚ 2-4 ਦਿਨ ਬਾਅਦ ਜੀ ਸਾਹਿਬ ਜਿਹੜੇ ਨੇ ਉਹਨਾਂ ਦੀ ਜਿਹੜੀ ਪਤਨੀ ਹੈ ਉਹ ਮੋਹਾਲੀ ਦੀ ਜੀਸੀ ਹੈ ਠੀਕ ਹੈ ਤਾਂ ਨਾਲ ਹੀ ਜਿਹੜੇ ਲੱਗਦੇ ਨੇ ਕਾਬ ਵਧੀਆ ਜੀ ਇੱਥੇ ਦਾ ਸਿਸਟਮ ਸਾਰਾ ਸਾਡਾ ਆਪ ਦਾ ਹਰ ਮੈਂਕ ਨੇ ਦਾ ਬੜਾ ਸਹਿਯੋਗ ਆਸਾਨੀ ਸਥਾਨ ਸੋ 31 ਸਾਲ ਦੀ ਉਮਰ ਤੱਕ ਉਹਨਾਂ ਨੇ ਇਸ ਖਾਨ ਦੀ ਭਾਈ ਬਜਤਰ ਸਿੰਘ ਖਾਨ ਦੀ ਸੇਵਾ ਕਰਦੇ ਰਹੇ। ਅੱਛਾ ਫਿਰ ਉਹਨਾਂ ਦਾ ਬਸ ਜਿਨ੍ਹਾਂ ਦਾ ਪੱਠਾ ਸੀ। ਹਾਂਜੀ। ਉਹਨਾਂ ਦਾ ਬਸੀ ਪਠਾਣਾ ਉਹਨਾਂ ਦਾ ਧਾਕਾ ਲੱਗਿਆ ਹੋਇਆ ਸੀ ਬਾਹਰ ਕਰ ਬਾਹਰ ਮੀਡੀਆ ਨੇ। ਉਹਨਾਂ ਨੇ ਉੱਥੇ ਫਿਰ ਆਪਣਾ ਨਕਾਹਕਰਾਨ ਤੋਂ ਜਵਾਬ ਦਿੱਤਾ ਸੀ। ਹਾਂ। ਇੰਦਵੀ ਮੈਂ ਭਾਈ ਬਜਤਰ ਸਿੰਘ ਜਿਸ ਰਣ ਸੇਵਾ ਕਰੀਆ ਕੰਮ ਦੇ ਵਿੱਚ। ਕਲੇ ਵਿੱਚ। ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ अच्छा उन्होंने फिर हल कर आजाने ना, आजाने ना, आजाने। ना, ना। ना।

तो तो नतमस्तक <स्ष्वारी> होने <स्वारी> <देड़ा। स्वारे> <देड़ा। देड़ा>। देड़ा। <स्वारे> ਦੀ ਪ੍ਰਕਾਸ਼ ਪੁਰਬ ਦੇ ਮੌਕੇ ਤੇ ਅੱਜ ਸਾਹਿਬੇ ਕਮਾਲ ਸੰਤ ਸਿਪਾਹੀ ਬਾਦਸ਼ਾ ਦਰवेश ਸਰਵੰਸਦਾਨੀ ਕਲਗੀਧਰ ਪਾਸ਼ਾ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਲੋਕ ਰਹਿੰਦੇ ਆ ਉਹ ਸਜਦਾ ਕਰਨ ਲਈ ਜਾ ਰਹੇ ਕਿਉਂਕਿ ਇਸ ਤਰ੍ਹਾਂ ਦੀ ਜਿਹੜੀਆਂ ਕੁਰਬਾਨੀਆਂ ਖਾਸ ਤੌਰ ਤੇ ਸਾਹਿਬਜ਼ਾਦੀਆਂ ਨੇ ਕਰਦੇ ਨੇ ਇਸ ਚੀਜ਼ ਕਦੀ ਮਿਸਾਲ ਮਿਲਦੀ ਨਹੀਂ ਉਹ ਸਵਾਜ ਦੇ ਦਿਨ ਉਹਨਾਂ ਨੇ Patna ਸਾਹਿਬ ਵਿਖੇ ਉਹਨਾਂ ਨੇ ਜਨਮ ਲਿਆ ਤੇ ਕੌਮ ਲਈ ਲੜਾਈਆਂ ਲੜੀਆਂ ਔਰ ਐਸੀਆਂ ਲੜਾਈਆਂ ਦੀ ਵੀ ਮਿਸਾਲ ਕਦੇ ਨਹੀਂ ਮਿਲਦੀ ਕਿ ਜਿੱਤੇ ਉਜੇ ਪਾਸੇ ਲੱਖਾਂ ਦੀ ਗਿਣਤੀ ਚ ਹੋਣ ਤੇ ਇਧਰੋਂ ਸਵਾ ਲੱਖ ਸੇ ਇੱਕ ਲੜਾਉਣ ਦਾ ਸੁਨੇਹਾ ਹੋਵੇ ਤੇ ਕਿੜੀਆਂ ਤੋਂ ਬਾਜ ਤੜਾਉਣ ਦੇ ਸੁਨੇਹ ਹੋਣ ਚਾਹੇ ਚੰਡੀ ਦੀ ਬਾਹਰ ਲਿਖ ਕੇ ਖਾਲਸੇ ਨੂੰ ਜਿਹੜਾ ਜੋਸ਼ ਭਰਨਾ ਹੋਵੇ ਤਾਂ ਜਿੰਨਾ ਉਹਨਾਂ ਬਾਰੇ ਪੜੀ ਜਾਓਗੇ ਉਹਨਾਂ ਤੁਹਾਨੂੰ ਉਹਨਾਂ ਦੀ ਕੁਰਬਾਨੀ ਪ੍ਰਤੀਸ਼ਰਧਾ ਪਲੱਸ ਜੋਸ਼ ਮਿਲਦਾ ਰਹੂਗਾ ਕਿ ਸਾਡੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਉਹ ਆਜ਼ਾਦੀ ਕਰਾਇਆ ਲੜਾਈਆਂ ਲੜੀਆਂ ਅੱਜ ਪਠਾ ਸਾਹਿਬ ਜਿਹੜਾ ਕਿ ਇਤਿਹਾਸਕ ਗੁਰਦੁਆਰਾ ਹੈ ਅੱਜ ਇੱਥੇ ਬੜੇ ਚਿਰ ਦੀ ਤਮੰਨਾ ਸੀ ਕਿ ਆ ਕੇ ਸਜਦਾ ਹੋਈਏ ਪ੍ਰਵਾਸਮੇਤ ਆਏ ਔਰ ਸਮੂਹ ਸਿੱਖ ਸੰਗਤ ਨੂੰ ਸਮੂਹ ਨਾਨਕ ਲੇਵਾ ਸੰਗ ਜਿੱਥੇ ਵੀ ਬੈਠੇ ਨੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਸਜਦਾ ਕਰਦਿਆਂ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ ਉਹ ਕੌਮਾਂ ਹਮੇਸ਼ਾ ਜਿੰਦਾ ਰਹਿੰਦੀਆਂ ਨੇ ਤੇ ਆਸ ਐਸ ਲਾਪਰਿਖ ਤਖਾਸ ਤੌਰ ਤੇ ਕੋਈ ਵੀ ਮੈਨੂੰ ਲੱਗਦਾ ਇਹ ਜਾਂ ਪਿੰਡ ਜਾਂ ਕੋਈ ਨਦੀ ਜਾਂ ਕੋਈ ਇਹੋ ਜੀ ਜਗ੍ਹਾ ਨਹੀਂ ਹੋਣੀ ਜਿੱਥੇ ਚ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਨਾ ਹੋਵੇ ਮੈਨੂੰ ਬਤੌਰ ਮੁੱਖ ਮੰਤਰੀ ਬਤੌਰ ਕੋਈ ਲੀਡਰ ਦੇ ਤੌਰ ਤੇ ਨਹੀਂ ਆਇਆ ਮੈਂ ਇੱਕ ਨਮਾਣੇ ਸਿਕਰੇ ਤੌਰ ਤੇ ਆਇਆ ਸਾਡੇ ਗੁਰੂਆਂ ਨੂੰ ਸੱਜਾ ਕਰਨ ਲਈ ਆਇਆ ਔਰ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਕੀ ਹੀਰ ਦਾਸ ਕੀਤੀ ਹੈ ਪੰਜਾਬ ਜਿਹੜਾ ਤਰੱਕੀਆਂ ਕਰੇ ਔਰ ਗੁਰੂਆਂ ਦੇ ਸ਼ਹੀਦਾਂ ਦੇ ਫਕੀਰਾਂ ਦੇ ਸੁਪਨੇ ਜਿਹੜੇ ਨੇ ਉਹ ਇੱਕ ਇੱਕ ਬਹਾਦਰ ਔਰ ਆਜ਼ਾਦ ਕੌਮ ਦੇ ਲਈ ਉਹਦਾ ਜਿਹੜਾ ਸੁਪਨਾ ਹੈ ਪਰਮਾਤਮਾ ਸਾਹਿਬ ਤੇ ਪਟਨਾ ਸਾਹਿਬ ਦੇ ਲਈ ਨਦੇਸ਼ ਮਾਤਾ